ਗੁਰੂ ਪਿਆਰੀ ਸਾਧ ਸੰਗਤ ਜੀ, ਜੰਗਲੀ ਨੰਗੇ ਪੁਰਸ਼ਾਂ ਨੂੰ ਉਪਦੇਸ਼ ਦਿੰਦੇ ਹੋਏ ਰੱਬ ਰੰਗ ਮੱਤੀ ਕੁਦਰਤ ਨੂੰ ਦੇਖ ਕੇ ਹੌਲੀ ਹੌਲੀ ਵਿਚਰਦੇ ਹੋਏ ਸਤਿਗੁਰ ਜੀ ਰਿਆਸਤ ਮਣੀਪੁਰ ਦੇ ਸ਼ਹਿਰ ਐਂਫਲ ਪਹੁੰਚ ਗਏ। ਇਸ ਸ਼ਹਿਰ ਹਿੰਦ ਬਰਮਾ ਸਰਹੱਦ ਉੱਤੇ ਹੈ। ਕਈਆਂ ਪੁਸਤਕਾਂ ਵਿੱਚ ਇਸੇ ਸ਼ਹਿਰ ਦਾ ਨਾਮ ਅਸੀਮ ਨਗਰੀ ਵੀ ਲਿਖਿਆ ਹੋਇਆ ਹੈ। ਐਂਫਲ ਇੱਕ ਸੁੰਦਰ ਪਹਾੜੀ ਨਗਰੀ ਸੀ। ਲੰਮੇਰੇ ਪੰਧ ਦਾ ਥੱਕਿਆ, ਘਣੇ ਤੇ ਅੰਨ੍ਹੇ ਜੰਗਲਾਂ ਦੀ ਇਕੱਲਤਾ ਦਾ ਭੈ-ਭੀਤ ਕੀਤਾ ਹੋਇਆ ਮਰਦਾਨਾ ਜਦੋਂ ਇਸ ਸ਼ਹਿਰ ਦੇ ਬਾਜ਼ਾਰ ਵਿੱਚ ਗਿਆ ਤਾਂ ਬਹੁਤ ਖੁਸ਼ ਹੋਇਆ। ਉਸਨੇ ਪੇਟ ਭਰ ਕੇ ਖੁਰਾਕ ਖਾਧੀ। ਉਸ ਨਗਰੀ ਦਾ ਰਾਜਾ ਸੁਦਰਸੈਨ ਦਾ ਭਣਾਵਾ ਇੰਦਰਸੈਨ ਸੀ। ਇੰਦਰਸੈਨ ਇੱਕ ਭਗਤ ਪੁਰਸ਼ ਸੀ। ਦੇਸ਼ ਦੇ ਰਿਵਾਜ ਅਤੇ ਤੁਰੀ ਆ ਰਹੀ ਕੁੱਲ ਰੀਤ ਅਨੁਸਾਰ ਉਹ ਦੇਵੀ ਦੇਵਤਿਆਂ ਦੀ ਪੂਜਾ ਕਰਿਆ ਕਰਦਾ ਸੀ। ਛੋਟੇ ਛੋਟੇ ਅਣਘੜਤ ਪੱਥਰ ਰੱਖ ਕੇ ਦੇਵਤੇ ਮਿੱਥੇ ਹੋਏ ਸਨ। ਸਵੇਰੇ ਤੇ ਸ਼ਾਮ ਉਹਨਾਂ ਦੀ ਪੂਜਾ ਹੁੰਦੀ ਸੀ। ਫੁੱਲ ਤੇ ਫਲ ਹੋਰ ਕੀਮਤੀ ਚੀਜ਼ਾਂ ਦਾ ਚੜ੍ਹਾਵਾ ਚਾੜ੍ਹਨ ਤੋਂ ਬਿਨਾਂ ਕਈ ਜੰਗਲੀ ਜਾਨਵਰਾਂ ਦੀਆਂ ਕੁਰਬਾਨੀਆਂ ਦਿੱਤੀਆਂ ਜਾਂਦੀਆਂ ਸਨ। ਇੰਦਰਸੈਨ ਦਾ ਇੱਕ ਸਾਥੀ ਝੰਡਾ ਬਾਡੀ ਤਰਖਾਣ ਸੀ। ਦੋਹਾਂ ਮਹਾਂਪੁਰਸ਼ਾਂ ਦੇ ਦਿਲ ਭਲੇ ਸਨ, ਪਰ ਅਸਲੀ ਪ੍ਰਭੂ ਭਗਤੀ ਦਾ ਗਿਆਨ ਨਹੀਂ ਸੀ। ਉਹ ਲਕੀਰ ਦੇ ਫਕੀਰ ਸਨ। ਗੁਰੂ ਨਾਨਕ ਜੀ ਉਹਨਾਂ ਨੂੰ ਸੱਚਾ ਗਿਆਨ, ਸੱਚਾ ਜੀਵਨ ਮਾਰਗ ਤੇ ਸਦੀ ਸੱਚੀ ਪ੍ਰਭੂ ਭਗਤੀ ਦੱਸਣ ਵਾਸਤੇ ਐਂਫਲ ਸ਼ਹਿਰ ਪੁੱਜੇ ਸਨ। ਆਪਣਾ ਸੁਭਾਅ ਅਤੇ ਗਿਣੇ ਮਿੱਥੇ ਕਰਮ ਨੇਕ ਅਨੁਸਾਰ ਗੁਰੂ ਜੀ ਸ਼ਹਿਰ ਤੋਂ ਬਾਹਰ ਇੱਕ ਉਪਵਨ ਹੇਠ ਆਪਣਾ ਆਸਣ ਲਾ ਕੇ ਬੈਠ ਗਏ। ਮਰਦਾਨੇ ਨੂੰ ਨਗਰੀ ਵੱਲ ਤੋਰਿਆ। ਸਤਿਗੁਰਾਂ ਨੇ ਆਗਿਆ ਕੀਤੀ, ਮਰਦਾਨਿਆ, ਸੱਤ ਕਰਤਾਰ ਦਾ ਨਾਮ ਚੇਤੇ ਕਰਕੇ ਨਗਰੀ ਵਿੱਚ ਜਾ। ਝੰਡਾ ਬਾਡੀ ਦੇਵ ਮੂਰਤੀ ਦਾ ਪੁਜਾਰੀ ਹੈ, ਉਸ ਨੂੰ ਮਿਲ ਕੇ ਉਸ ਕੋਲੋਂ ਅੰਨ ਜਲ ਛਕੀਂ। ਜੇ ਨਾਲ ਲੈ ਆਵੇਂ ਤਾਂ ਲੈ ਆਈਂ। ਉਸ ਦੇ ਹਿਰਦੇ ਵਿੱਚ ਕਰਤਾਰ ਵਾਸਤੇ ਪਿਆਰ ਤੇ ਤੜਪ ਤਾਂ ਹੈ, ਪਰ ਗਿਆਨ ਨਹੀਂ। ਗਿਆਨ ਦਾ ਦੀਵਾ ਉਹਦੇ ਹਿਰਦੇ ਵਿੱਚ ਬਾਲਣਾ ਬਹੁਤ ਜ਼ਰੂਰੀ ਹੈ। ਹਨੇਰੇ ਨੂੰ ਦੂਰ ਕਰਨਾ ਹੈ। ਪੁੱਛਦਾ ਪੁਛਾਂਦਾ ਹੋਇਆ ਮਰਦਾਨਾ ਝੰਡੇ ਬਾਡੀ ਦੇ ਅੱਡੇ ਉੱਤੇ ਪੁੱਜ ਗਿਆ। ਝੰਡਾ ਅੱਗੇ ਰੀਝ ਨਾਲ ਲੱਕੜੀ ਦਾ ਕੰਮ ਕਰ ਰਿਹਾ ਸੀ, ਲੱਕੜੀ ਦਾ ਰਬਾਬ ਬਣਾ ਰਿਹਾ ਸੀ। ਉਸ ਦੀ ਸੱਧਰ ਸੀ ਕਿ ਉਹ ਹੱਥੀਂ ਰਬਾਬ ਬਣਾ ਕੇ ਦੇਵੀ ਦੇਵਤਿਆਂ ਦੀ ਉਪਮਾ ਦੇ ਗੀਤ ਗਾਵੇ। ਉਹ ਰਬਾਬ ਮੁਕੰਮਲ ਹੋਣ ਵਾਲਾ ਸੀ। ਮਰਦਾਨੇ ਨੇ ਜਾ ਸੱਤ ਕਰਤਾਰ ਦਾ ਨਾਅਰਾ ਲਾਇਆ। ਸੱਤ ਕਰਤਾਰ ਦਾ ਸ਼ਬਦ ਸੁਣਦੇ ਸਾਰ ਝੰਡੇ ਦੇ ਹੱਥਾਂ ਵਿੱਚੋਂ ਲੱਕੜੀ ਤੇ ਹਥਿਆਰ ਆਪਣੇ ਆਪ ਖਿਸਕ ਗਏ। ਅੱਖਾਂ ਉੱਪਰ ਚੁੱਕੀਆਂ ਤੇ ਸਾਹਮਣੇ ਖਲੋਤੇ ਮਰਦਾਨੇ ਵੱਲ ਵੇਖਿਆ। ਨਵਾਂ ਪਹਿਰਾਵਾ, ਓਪਰਾ ਤੇ ਅਣਡਿੱਠਾ ਪੁਰਸ਼ ਦੇਖ ਕੇ ਝੰਡੇ ਨੇ ਦੋਵੇਂ ਹੱਥ ਜੋੜੇ ਤੇ ਪੁੱਛਿਆ, ਤੂੰ ਬੰਦਾ ਹੈ ਜਾਂ ਕੋਈ ਦੇਵਤਾ? ਮੈਂ ਨਾਨਕ ਨਿਰੰਕਾਰੀ ਦਾ ਸੇਵਕ ਹਾਂ। ਸੱਤ ਕਰਤਾਰ ਅਸਾਂ ਦਾ ਬੋਲਾ ਹੈ। ਮਰਦਾਨੇ ਨੇ ਉੱਤਰ ਦਿੱਤਾ। ਸੱਤ ਕਰਤਾਰ ਦੀ ਧੁਨ ਸੁਣ ਕੇ ਝੰਡੇ ਦਾ ਸਾਰਾ ਸਰੀਰ ਥਰਥਰਾਇਆ। ਉਸ ਦਾ ਕਾਰਖਾਨਾ ਗੂੰਜਣ ਲੱਗ ਪਿਆ। ਉਹਦੇ ਕੰਨਾਂ ਵਿੱਚ ਕੋਈ ਕਹਿਣ ਲੱਗਾ, ਝੰਡਿਆ, ਕਹੋ ਸੱਤ ਕਰਤਾਰ। ਮਰਦਾਨੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਜਾਚਿਆ, ਇਹ ਪੁਰਸ਼ ਕੌਣ ਹੈ? ਇਸਦੇ ਬੋਲ ਨੇ ਮੇਰੇ ਹਿਰਦੇ ਨੂੰ ਬੇਚੈਨ ਕਰ ਦਿੱਤਾ। ਇਉਂ ਸੋਚਦਾ ਹੋਇਆ ਅੱਗੇ ਵਧਿਆ। ਅੱਗੇ ਵਧ ਕੇ ਮਰਦਾਨੇ ਦਾ ਸੱਤ ਕਰਤਾਰ ਕੀਤਾ, ਸਤਿਕਾਰ ਕੀਤਾ, ਆਦਰ ਦੇ ਕੇ ਬਿਠਾਇਆ। ਖਾਣ ਵਾਲੀਆਂ ਵਸਤੂਆਂ ਅੱਗੇ ਲਿਆ ਕੇ ਰੱਖੀਆਂ। ਭੁੱਖਾ ਮਰਦਾਨਾ ਸਾਰੀਆਂ ਚੀਜ਼ਾਂ ਨੂੰ ਖਾ ਗਿਆ। ਜਦੋਂ ਪੇਟ ਭਰ ਗਿਆ ਤਾਂ ਝੰਡੇ ਨੂੰ ਆਖਣ ਲੱਗਾ, ਮੇਰਾ ਮਾਲਕ ਤੈਨੂੰ ਸੱਦਦਾ ਹੈ। ਝੰਡਾ: ਤੇਰਾ ਮਾਲਕ ਕਿੱਥੇ ਹੈ? ਮਰਦਾਨਾ: ਸ਼ਹਿਰੋਂ ਬਾਹਰ ਨੇੜੇ ਹੀ ਇੱਕ ਸੁੰਦਰ ਬਾਗ ਦੇ ਵਿੱਚ ਬੈਠਾ ਹੈ। ਝੰਡਾ: ਉਸ ਦਾ ਨਾਮ ਕੀ ਹੈ? ਭੇਸ ਕੀ ਹੈ? ਮਰਦਾਨਾ: ਨਾਮ ਨਾਨਕ ਨਿਰੰਕਾਰੀ, ਭੇਸ ਨਿਰਾਲਾ, ਨਾ ਹਿੰਦੂ ਨਾ ਮੁਸਲਮਾਨ, ਸਭ ਦਾ ਸਾਂਝਾ ਹੈ ਸ੍ਰੀ ਭਗਵਾਨ। ਤਾਰਿਆ ਉਹਨਾਂ ਸਗਲ ਜਹਾਨ, ਕੀ ਰਾਖਸ ਤੇ ਕੀ ਇਨਸਾਨ। ਚੰਗੇ ਭਾਗ ਤੇਰੀ ਨਗਰੀ ਆਏ, ਉੱਠ ਛੇਤੀ ਲੈ ਦਰਸ਼ਨ ਪਾਏ। ਝੰਡਾ ਬਾਡੀ ਹੱਥਲੇ ਜ਼ਰੂਰੀ ਕੰਮ ਭੁੱਲ ਗਿਆ। ਹਥਿਆਰ ਤੇ ਹੋਰ ਸਮਾਨ ਜਿੱਥੇ ਪਿਆ ਸੀ ਉੱਥੇ ਪਿਆ ਰਹਿਣ ਦਿੱਤਾ। ਦਿਨ ਭਲੇ ਸਨ, ਜਿੰਦਰਾ ਕੁੰਡੀ ਮਾਰਨ ਦੀ ਲੋੜ ਨਹੀਂ ਸੀ। ਨੰਗੇ ਪੈਰ, ਨੰਗੇ ਤੇੜ, ਧੋਤੀ ਉਸੇ ਧੋਤੀ ਦੇ ਪੱਲੇ ਨੂੰ ਸਿਰ ਉੱਪਰ ਕਰ ਲਿਆ। ਹਨੇਰੇ ਵਿੱਚ ਠੇਡੇ ਖਾਣ ਵਾਲਾ ਝੰਡਾ ਅੱਜ ਚਾਨਣ ਹਾਸਲ ਕਰਨ ਦੇ ਵਾਸਤੇ ਤੁਰ ਪਿਆ। ਮਰਦਾਨਾ ਉਸ ਨੂੰ ਪਿਆਰ ਤੇ ਭਗਤੀ ਦੀ ਡੋਰ ਨਾਲ ਬੰਨ੍ਹ ਕੇ ਲੈ ਤੁਰਿਆ। ਬਾਹੋ ਦਾਹੀ ਤੁਰ ਕੇ ਦੋਹੇ ਪੰਧ ਨੇ ਕੰਮ ਬੰਦ ਕੰਮ ਖਤਮ ਕੀਤਾ। ਪੰਦਰਾਂ ਕੁ ਕਦਮ ਪਿੱਛੇ ਰਹਿਣ ਤੇ ਮਰਦਾਨਾ ਝੰਡੇ ਨੂੰ ਆਖਿਆ, ਉਹ ਦੇਖ, ਸਮਾਧੀ ਲਾ ਕੇ ਬੈਠਾ ਹੈ ਜਗਤ ਬਾਬਾ ਈਸ਼ਵਰ ਭਗਤੀ ਦਾ ਨੂਰ, ਆਪ ਨਿਰੰਕਾਰੀ। ਮਰਦਾਨੇ ਦੀ ਜ਼ਬਾਨੋਂ ਉਪਰੋਕਤ ਬਚਨ ਸੁਣ ਕੇ ਝੰਡਾ ਹੁਸ਼ਿਆਰ ਹੋ ਗਿਆ। ਉਸਨੇ ਆਪਣੇ ਸਰੀਰ, ਦਿਮਾਗ, ਅੱਖਾਂ ਤੇ ਹੱਥਾਂ ਨੂੰ ਕਾਇਮ ਕੀਤਾ। ਨਿਰੰਕਾਰੀ ਜੋਤ ਨਾਲ ਮੇਲ ਹੋਣ ਲੱਗਿਆ। ਸੱਚੇ ਸਤਿਗੁਰ ਦੀ ਹਜ਼ੂਰੀ ਵਿੱਚ ਪਹੁੰਚਿਆ। ਕੋਈ ਨਿਰਾਦਰ ਨਾ ਹੋਵੇ। ਉਸ ਨੂੰ ਭੈ ਸੀ ਕਿਤੇ ਉਸ ਕੋਲੋਂ ਕੋਈ ਭੁੱਲ ਨਾ ਹੋ ਜਾਵੇ। ਜੇ ਭੁੱਲ ਹੋਵੇ ਤਾਂ ਸਮਾਂ ਹੱਥੋਂ ਚਲਿਆ ਜਾਵੇਗਾ। ਆਪਣੇ ਆਪ ਨੂੰ ਕਾਇਮ ਕਰਕੇ ਨਿਰੰਕਾਰੀ ਜੋਤ ਦੇ ਕੰਬਲ ਚਰਨਾਂ ਕਮਲਾਂ ਉੱਤੇ ਡੰਡਵਤ ਹੈ ਜਾ ਡਿੱਗਾ। ਮੱਥਾ ਟੇਕਿਆ, ਚਰਨਾਂ ਦੀ ਧੂੜ ਲਾਈ। ਜਿਉਂ ਹੀ ਚਰਨਾਂ ਦੀ ਧੂੜ ਅੱਖਾਂ ਤੇ ਮਲੀ, ਲਾਈ, ਤਿਉਂ ਹੀ ਸਾਰੇ ਹਨੇਰੇ ਦੂਰ ਹੋ ਗਏ, ਕਪਾਟ ਖੁੱਲ੍ਹ ਗਏ। ਅੰਦਰ ਦੀ ਮੈਲ, ਪਿਛਲੇ ਜਨਮਾਂ ਦੇ ਕਰਮਾਂ ਦੀ ਨਿਸ਼ਾਨੀ ਨੈਣਾਂ ਰਾਹੀਂ ਹੰਝੂ ਬਣ ਕੇ ਬਾਹਰ ਆ ਗਈ। ਝੰਡਾ ਬਾਡੀ ਪੁਰਸ਼ ਬਣ ਗਿਆ, ਸੱਚਮੁੱਚ ਦਾ ਪੁਰਸ਼, ਜਿਸ ਪੁਰਸ਼ ਨੂੰ ਪ੍ਰਮਾਤਮਾ ਦੀ ਅੰਗੀ ਸੰਗੀ ਮਿੱਥਿਆ ਜਾਂਦਾ ਹੈ। ਦਾਤਾ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਦਿਲ ਨੂੰ ਜਨਮ ਜਨਮ ਦੀ ਮੈਲ ਲੱਗੀ ਹੋਈ ਹੈ, ਇਹ ਮੈਲ ਕਰੋ। ਗੁਰੂ ਜੀ ਦਇਆ ਦੇ ਘਰ ਆਏ, ਮਿਹਰ ਦੀ ਨਿਗਾਹ ਕੀਤੀ, ਝੰਡੇ ਬਾਡੀ ਸਿਰ ਉੱਪਰ ਹੱਥ ਰੱਖ ਕੇ ਆਖਿਆ, ਪੁਰਸ਼ਾ ਨਿਹਾਲ ਨਿਹਾਲ, ਪ੍ਰੇਮ ਤੇ ਸਰਧਾ ਨਾਲ ਕਹੋ, ਸਤਿ ਕਰਤਾਰ ਸਭ ਕਲੇਸ਼ਾਂ ਦਾ ਨਾਸ਼ ਕਰਨ ਵਾਲਾ ਸਤਿਨਾਮ ਦਾ ਸਿਮਰਨ ਹੈ। ਜਗਤ ਨੂੰ ਥਿਰ ਰੱਖਣ ਵਾਲੀ ਨਾਮ ਇੱਕ ਸ਼ਕਤੀ ਹੈ। ਇਸ ਪਥਰਾਏ ਗੁਰੂ ਜੀ ਨੇ ਬਾਣੀ ਉਚਾਰੀ। ਤਿਸ ਦਾ ਪਰਮਾਰਥ। ਹੇ ਪੁਰਸ਼ਾ, ਜਿਹੜਾ ਪੁਰਸ਼ ਇਸ ਨੂੰ ਸੁਣਦਾ ਤੇ ਮੰਨਦਾ ਹੈ, ਇਸ ਦੇ ਵਿਚਾਰ ਕਰਦਾ ਹੈ, ਐਸੇ ਪੁਰਸ਼ ਤੋਂ ਮੈਂ ਬਲਿਹਾਰ ਜਾਂਦਾ ਹਾਂ। ਪਰ ਪੁਰਸ਼ ਨੂੰ ਨਾਮ ਵੱਲ ਪ੍ਰੇਰਨਾ ਵਾਹਿਗੁਰੂ ਦੇ ਹੱਥ ਹੈ। ਜੇ ਉਹ ਭੁੱਲ ਕੇ ਕੁਰਾਹੇ ਪਏ ਤਾਂ ਕਿਸੇ ਵੀ ਕੋਈ ਪੇਸ਼ ਨਹੀਂ ਜਾਂਦੀ। ਪ੍ਰਭੂ ਹੀ ਸੋਝੀ ਬਖਸ਼ੇ ਤਾਂ ਨਾਮ ਦਾ ਸਿਮਰਨ ਹੋ ਸਕਦਾ ਹੈ। ਨਾਮ ਹੀ ਇੱਕ ਐਸੀ ਵਸਤੂ ਹੈ ਜੋ ਜੀਵ ਆਤਮਾ ਦੇ ਨਾਲ ਜਾਂਦੀ ਹੈ ਤੇ ਸਹਾਈ ਹੁੰਦੀ ਹੈ। ਨਾਮ ਤੋਂ ਬਿਨਾਂ ਸਾਰੇ ਜੀਵਾਂ ਨੂੰ ਕਾਲ ਰੂਪੀ ਸੈਨਾ ਬੰਨ੍ਹ ਲੈ ਜਾਂਦੀ ਹੈ, ਜੀਵ ਦੁੱਖ ਉਠਾਉਂਦੇ ਹੈ, ਪਰ ਹਰ ਧੰਦੇ ਵਿੱਚ ਨਾਮ ਸਹਾਈ ਹੁੰਦਾ ਹੈ। ਧੰਦਾ ਭਾਵੇਂ ਖੇਤੀ ਹੋਵੇ ਜਾਂ ਵਪਾਰ, ਜੀਵਾਂ ਦੇ ਪਾਪ ਪੁੰਨ ਦੀ ਪੰਡ ਉਠਾਈ ਹੈ, ਉਹ ਵੀ ਤਦ ਹੌਲੀ ਹੋ ਸਕਦੀ ਹੈ ਜੇ ਨਾਮ ਦਾ ਸਿਮਰਨ ਕੀਤਾ ਜਾਵੇ। ਕਾਮ ਤੇ ਹਉਮੈ ਜੋ ਜੀਵ ਨੂੰ ਤੰਗ ਕਰਦੇ ਨੇ, ਨਾਮ ਵਿਸਾਰ ਦਿੱਤਾ ਜਾਵੇ ਤਾਂ ਇਹਨਾਂ ਚੋਰਾਂ ਦਾ ਬਹੁਤ ਜ਼ੋਰ ਪੈ ਜਾਂਦਾ ਹੈ। ਮੂਰਖ ਲੋਕ ਮਨ ਦੇ ਮਗਰ ਲੱਗ ਕੇ ਕਸ਼ਟ ਉਠਾਉਂਦੇ ਹਨ। ਜਿਹੜੇ ਪੁਰਸ਼ਾਂ ਨੇ ਸੱਚੀ ਸਿੱਖਿਆ ਹਾਸਲ ਕੀਤੀ, ਉਹਨਾਂ ਦੀ ਆਤਮਾ ਚੰਗੀ ਹੈ, ਸਰੀਰ ਸੀਤਲ ਤੇ ਉਹ ਸੱਚ ਤੇ ਇਮਤਿਹਾਨ ਵਿੱਚੋਂ ਪਾਸ ਹੋ ਜਾਂਦੇ ਹਨ। ਜਿਵੇਂ ਕੰਬਲ ਫੁੱਲ ਜਲ ਵਿੱਚੋਂ ਖੁਰਾਕ ਲੈ ਕੇ ਫਿਰ ਵੀ ਜਲ ਤੋਂ ਨਿਰਲੇਪ ਰਹਿੰਦਾ ਹੈ, ਤਿਵੇਂ ਗੁਰਮੁਖ ਲੋਕ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਤੇ ਚੱਲਦੇ ਹੋਏ ਜਗਤ ਤੋਂ ਨਿਰਲੇਪ ਹੁੰਦੇ ਹਨ। ਜੋ ਗੁਰੂ ਦੇ ਸ਼ਬਦ ਜਾਂ ਵਾਹਿਗੁਰੂ ਦੇ ਸਿਮਰਨ ਲੱਗੇ ਵੱਲ ਲੱਗ ਲੱਗੇ ਹਨ, ਉਹ ਐਸਾ ਆਨੰਦ ਮਾਣਦੇ ਹਨ ਜਿਵੇਂ ਕਮਾਦ ਦਾ ਮਿੱਠਾ ਰਸ ਪੀਣ ਤੋਂ ਆਨੰਦ ਮਾਣੀਦਾ ਹੈ। ਸਭ ਵਿਗੜੇ ਕੰਮ ਸਵਾਰਨ ਵਾਲਾ ਨਾਮ ਹੈ। ਇਸ ਸ਼ਬਦ ਦੇ ਉਪਰੰਤ ਗੁਰੂ ਜੀ ਨੇ ਝੰਡੇ ਨੂੰ ਉਪਦੇਸ਼ ਦਿੱਤਾ ਕਿ ਉਹ ਦੇਵੀ ਦੇਵਤਿਆਂ ਦੀ ਪੂਜਾ ਛੱਡ ਕੇ ਸਰਬ ਸ਼ਕਤੀਮਾਨ ਕਰਤਾਰ ਦੀ ਪੂਜਾ ਕਰਨ। ਦੂਜੇ ਜਨਮ ਮਰਨ ਦਾ ਜਿਸ ਉੱਤੇ ਦੇਸ਼ ਕਾਲ ਤੇ ਅਬੋਥਵਾ।
ਉਬੋਹਵਾ ਆਸਰ ਕਰੇ, ਉਹ ਕਰਤਾਰ ਨਹੀਂ ਹੋ ਸਕਦਾ। ਜੋ ਕਰਤਾਰ ਨਹੀਂ, ਉਸ ਦੀ ਪੂਜਾ ਨਹੀਂ ਹੋ ਸਕਦੀ। ਝੰਡੇ ਨੂੰ ਪੂਰਨ ਗਿਆਨ ਹੋ ਗਿਆ। ਉਹ ਸਾਰੇ ਆਸਰੇ ਛੱਡ ਕੇ ਗੁਰੂ ਜੀ ਦੀ ਸਿੱਖਿਆ ਅਨੁਸਾਰ ਚੱਲਣ ਲੱਗਾ। ਝੰਡੇ ਨੂੰ ਸਿੱਖ ਹੋਇਆ ਦੇਖ ਕੇ ਨਗਰੀ ਦੇ ਰਾਜੇ ਨੇ ਵੀ ਗੁਰੂ ਜੀ ਦੇ ਦਰਸ਼ਨ ਕੀਤੇ। ਕੁਝ ਦਿਨ ਉਸ ਨਗਰੀ ਵਿੱਚ ਰਹਿਣ ਪਿੱਛੋਂ ਗੁਰੂ ਜੀ ਨੇ ਅੱਗੇ ਨੂੰ ਤਿਆਰ ਹੋਏ, ਪਰ ਤੁਰਨ ਤੋਂ ਪਹਿਲਾਂ ਝੰਡੇ ਨੂੰ ਮੰਜੀ ਬਖਸ਼ੀ, ਜੇ ਉਹ ਉਸ ਪਹਾੜੀ ਇਲਾਕੇ ਵਿੱਚ ਜੀਵਾਂ ਨੂੰ ਸਤਿਨਾਮ ਦਾ ਜਾਪ ਜਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।